ਸਰਦੀ ਦਾ ਸੀਜ਼ਨ ਆ ਰਿਹਾ ਤੇ ਹਰ ਕਿਸੇ ਨੂੰ ਗਰਮ ਪਾਣੀ ਵਿੱਚ ਨਹਾਉਣ ਦੀ ਜ਼ਰੂਰਤ ਪਏਗੀ। ਇਸ ਕਰਕੇ ਆਪਾਂ ਨਾ ਬਹੁਤ ਸਾਰੇ ਵੀਰ ਕਹਿੰਦੇ ਵੀ ਸਾਨੂੰ Gyser ਬਾਰੇ ਜਾਣਕਾਰੀ ਦਿੱਤੀ ਜਾਵੇ, ਕਿਹੜੀ ਕੰਪਨੀ ਦਾ Gyser ਲਵਾਈਏ, ਕਿੰਨੇ ਕੁ ਰੇਂਜ ਦੇ ਵਿੱਚ ਲਵਾਈਏ ਤੇ ਕਿਹੜਾ ਆਪਣੇ ਵਾਸਤੇ ਸਹੀ ਰਹੇਗਾ। Gyser ਦੇ ਜੇ ਬ੍ਰਾਂਡ ਦੀ ਗੱਲ ਕਰੀਏ ਤੇ ਬ੍ਰਾਂਡ ਹੱਦ ਤੋਂ ਜ਼ਿਆਦਾ ਹੈਗੇ ਆ। ਜਿੰਨੇ ਵੀ ਤੁਸੀਂ ਬ੍ਰਾਂਡ ਦੇ ਵਿੱਚ ਵੜਦੇ ਜਾਓਗੇ ਤੇ ਬ੍ਰਾਂਡ ਤੋਂ ਤੁਸੀਂ ਬਹੁਤ ਜ਼ਿਆਦਾ ਬ੍ਰਾਂਡਾਂ ਦੇ ਵਿੱਚ ਚਲੇ ਜਾਓਗੇ।
ਅੱਜ ਦੀ
ਵੀਡੀਓ ਤੁਹਾਡੇ ਵਾਸਤੇ ਇੰਟਰਸਟਿੰਗ ਹੋ ਸਕਦੀ ਜਿਨ੍ਹਾਂ ਨੂੰ Gyser ਚਾਹੀਦਾ ਹੈਗਾ। ਸੋ ਮੇਰੇ ਵੀਰ, ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਜੇ, ਤਾਂ ਜੋ ਹਰ ਕਿਸੇ ਤੀਕਰ Gyser ਦੀ ਜਾਣਕਾਰੀ ਪਹੁੰਚ ਸਕੇ। ਤੇ ਆਪਣੇ ਕੋਲ ਜਿਹੜੇ ਆ ਤਿੰਨ ਚਾਰ ਬ੍ਰਾਂਡ ਦੇ Gyser ਪਏ ਹੈਗੇ ਆ, ਸਸਤੇ ਤੋਂ ਸਸਤਾ ਵੀ ਤੁਹਾਨੂੰ Gyser ਦਿਖਾ ਦਿੰਦੇ ਆ ਤੇ ਮਹਿੰਗੇ ਤੋਂ ਮਹਿੰਗਾ ਵੀ ਦਿਖਾ ਦਿੰਦੇ ਆ। ਬਾਕੀ ਮੇਰੀ ਇੱਕ ਰਾਏ ਆ, ਜੇਕਰ ਤੁਸੀਂ Gyser ਲਵਾਉਣਾ ਹੈ, ਜ਼ਿਆਦੇ ਪੈਸੇ ਲਾਉਣ ਦੀ ਕੋਈ ਜ਼ਰੂਰਤ ਨਹੀਂ ਗੀ। ਨਾਰਮਲ ਰੇਂਜ ਦੇ ਵਿੱਚ ਵੀ ਤੁਹਾਨੂੰ Gyser ਬਹੁਤ ਵਧੀਆ ਮਿਲ ਸਕਦਾ। ਆਓ ਦਿਖਾਉਣੇ ਆ ਤੁਹਾਨੂੰ ਆਪਣੇ ਕੋਲ ਕਿਹੜੇ ਕਿਹੜੇ Gyser। ਸਭ ਤੋਂ ਪਹਿਲਾਂ ਜਿਹੜਾ ਆਪਣੇ ਕੋਲ ਸਸਤੀ ਰੇਂਜ ਦੇ ਵਿੱਚ Gyser ਹੈਗਾ, ਲੀਟਰ 25 ਦੇ ਵਿੱਚ ਹੀ ਨੇ ਸਾਰੇ। ਜਿੰਨੇ ਵੀ Gyser ਪਏ ਆ, 25 litre ਦੀ ਰੇਂਜ ਦੇ ਵਿੱਚ ਹੈਗੇ ਆ। ਇਹ ਆ ਗਿਆ ਸਟਾਰ ਏਸ਼ੀਅਨ ਬ੍ਰਾਂਡ। ਆਪਾਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ, ਬ੍ਰਾਂਡਾਂ ਦੇ ਵਿੱਚ ਤੁਸੀਂ ਜਾਓਗੇ ਤੇ ਫਿਰ ਤੁਹਾਨੂੰ ਇਹ ਵਾਸਤੇ ਕਨਫਿਊਜ਼ਨ ਹੋ ਸਕਦੀ ਹੈ। ਇਹ ਜਿਹੜਾ ਸਭ ਤੋਂ ਸਸਤਾ Gyser ਹੈਗਾ, ਇਹਦੀ ਜੇ ਆਪਾਂ ਕੁਆਲਿਟੀ ਦੀ ਗੱਲ ਕੀਤੀ ਜਾਈਏ ਤੇ ਹੇਠਲੇ ਬੰਨੇ ਪਲਾਸਟਿਕ ਲੱਗੀ ਆ, ਇਹ ਥੋੜ੍ਹਾ ਜਿਹਾ ਮੈਟਲ ਦੇ ਵਿੱਚ ਹੈ। ਤੇ ਜੇ ਆਪਾਂ ਦੇਖਦੇ ਹਾਂ ਤੇ ਇਹਦੇ ਵਿੱਚ ਜਿਹੜੇ ਆ ਪਾਈਪਾਂ ਨੇ, ਇਹਦੇ ਵਿੱਚ ਜਿਹੜੇ ਕੀ ਆਪਾਂ ਕਹਿ ਸਕਦੇ ਹਾਂ ਥਰਮੋਸਟੇਟ ਹੈ, ਥਰਮੋਸਟੇਟ ਦੀ ਸਾਰੀ ਗੇਮ ਹੁੰਦੀ ਹੈ। ਜਿਹੜਾ ਸਭ ਤੋਂ ਜਿਹੜਾ ਆਪਾਂ ਸਟਾਰਟਿੰਗ ਮਾਡਲ ਨੂੰ ਕਹਿ ਸਕਦੇ ਹਾਂ, ਤੇ ਇਹ ਆਪਾਂ ਦੇਖ ਸਕਦੇ ਹਾਂ ਵੀ ਲਗਭਗ ਤੁਹਾਨੂੰ 3000, 3500 ਦੀ ਰੇਂਜ ਦੇ ਵਿੱਚ ਆਪਣੇ ਕੋਲੇ ਮਿਲ ਜਾਏਗਾ। ਇਹਦੇ ਵਿੱਚ ਵੀ ਦੋ ਤਿੰਨ ਮਾਡਲ ਹੈਗੇ। ਹੁਣ ਆਪਣੇ ਕੋਲ ਜਿਹੜਾ ਦੂਜੇ ਨੰਬਰ ਦੇ ਵਿੱਚ Gyser ਆ ਗਿਆ, ਇਹ ਹੈਗਾ ਬ੍ਰਾਂਡ ਹੈਗਾ ਰੈੱਡ ਸਟਾਰ ਦੇ ਵਿੱਚ। ਤੇ ਇਹਦੀ ਜਿਵੇਂ ਪਲਾਸਟਿਕ ਬਾਡੀ ਸੀਗੀ, ਇਹ ਸਾਰਾ ਮੈਟਲ ਦੇ ਵਿੱਚ ਹੈ। ਜਿੰਨਾ ਵੀ ਹੈ ਮੈਟਲ ਦੇ ਵਿੱਚ, ਬਹੁਤ ਵਧੀਆ ਫਿਨਿਸ਼ਿੰਗ ਹੈਗੀ ਆ, ਸ਼ਾਈਨਿੰਗ ਇਹਦੀ ਬਹੁਤ ਵਧੀਆ ਹੈਗੀ ਆ। ਇਸ ਤੋਂ ਇਲਾਵਾ ਜਿਵੇਂ ਹੁਣ ਆਪਾਂ ਇਹਦੇ ਵਿੱਚ ਜਦੋਂ Gyser ਪਾਣੀ ਗਰਮ ਕਰ ਦਿੰਦਾ ਹੈਗਾ, ਉਹ ਆਟੋਮੈਟਿਕ ਹੀ ਸੈੱਟ ਕੀਤਾ ਹੁੰਦਾ। ਜੇ ਆਪਾਂ ਉਹਨੂੰ ਬਾਅਦ ਦੇ ਵਿੱਚ ਜ਼ਿਆਦਾ ਹੀਟ ਲੈਣਾ ਹੋਵੇ ਤੇ ਉਹਦੇ ਵਿੱਚ ਆਪਾਂ ਨੂੰ ਅੰਦਰੋਂ ਜਾ ਕੇ ਖੋਲ੍ਹ ਕੇ ਕਵਰ ਸੈਟਿੰਗ ਕਰਨੀ ਪੈਂਦੀ ਹੈ। ਜਿਹੜਾ ਇਹ ਵਾਲਾ ਆ ਗਿਆ, ਇਸ ਤੋਂ ਮਹਿੰਗਾ ਜਿਹੜਾ ਬ੍ਰਾਂਡ ਹੈਗਾ, ਮੈਟਲ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ Gyser ਲੱਗਦਾ ਹੈਗਾ, ਜਿਨ੍ਹਾਂ ਦੇ ਨਾਰਮਲ ਪਾਣੀ ਹੈਗਾ, ਕੋਈ ਜ਼ਿਆਦਾ ਕੋਈ ਦਿੱਕਤ ਨਹੀਂ ਹੈਗੀ, ਤੇ ਇਹ ਜਿਹੜਾ Gyser ਤੁਸੀਂ ਲੈ ਸਕਦੇ ਹੈਗੇ। ਇਹਦੇ ਵਿੱਚ ਜਿਹੜਾ ਇਹ ਕੰਟਰੋਲ ਲੱਗਿਆ ਆ ਸਾਹਮਣੇ, ਜਿਹੜਾ ਤੁਸੀਂ ਨੋਬ ਦੇਖ ਰਹੇ ਜੇ, ਇਹਦੇ ਵਿੱਚ ਕੀ ਹੈਗਾ, ਜਦੋਂ ਪਾਣੀ ਜਿੱਥੇ ਵੀ ਆਪਾਂ ਸਿਲੈਕਟ ਕਰਨਾ ਹੈਗਾ, ਜਿਵੇਂ ਜ਼ਿਆਦਾ ਸਰਦੀ ਆ ਤੇ ਆਪਾਂ ਇਹਨੂੰ ਜ਼ਿਆਦਾ ਹੋਰ ਅੱਗੇ ਲਿਜਾ ਸਕਦੇ ਹਾਂ, ਟੈਂਪਰੇਚਰ ਹਾਈ ਕਰ ਸਕਦੇ ਹਾਂ। ਤੇ ਜੇ ਆਪਾਂ ਨੂੰ ਲੱਗਦਾ ਵੀ ਘੱਟ ਸਰਦੀ ਹੈਗੀ ਹੈ ਤੇ ਥੋੜ੍ਹਾ ਥੋੜ੍ਹਾ ਇਹਨੂੰ ਡਾਊਨ ਕਰਦੇ ਜਾ ਸਕਦੇ ਹਾਂ। ਸਭ ਤੋਂ ਵੱਡੀ ਇਹਦੇ ਵਿੱਚ ਇਹ ਖੂਬੀ ਹੈਗੀ ਆ। ਔਰ ਇਸ ਤੋਂ ਇਲਾਵਾ ਇਹਦੀ ਬਾਡੀ ਵੀ ਪੂਰੀ ਮੈਟਲ ਦੀ ਹੈ, ਪੂਰਾ ਹੈਵੀ ਦੇ ਵਿੱਚ ਬਣਿਆ ਹੋਇਆ। ਇਹ ਬ੍ਰਾਂਡ ਦੇਖ ਸਕਦੇ ਆ। ਬਾਕੀ ਗੱਲ ਕਰਦੇ ਆ ਜਿਹੜੇ ਸਟਾਰਾਂ ਦੀ, ਇਹ ਸਟਾਰਾਂ ਸਟੂਰਾਂ ਦੇ ਵਿੱਚ ਮੈਨੂੰ ਲੱਗਦਾ Gyser ਦਾ ਕੋਈ ਖਾਸ ਮਾਇਨਾ ਨਹੀਂ ਰੱਖਦਾ ਹੈਗਾ। ਇਹਦਾ ਰੀਜ਼ਨ ਕੀ ਹੈਗਾ, ਜਦੋਂ ਆਪਾਂ Gyser ਨੇ ਚੱਲਣਾ, ਇਹਦੇ ਵਿੱਚ ਇੱਕ ਐਲੀਮੈਂਟ ਲੱਗਾ ਆ, ਐਲੀਮੈਂਟ ਯਾਨੀ ਕਿ ਜਿਹਨੂੰ ਆਪਾਂ ਰਾਡ ਕਹਿ ਦਿੰਦੇ ਆ, ਉਹਨੇ ਕਰੰਟ ਖਾਣਾ ਹੁੰਦਾ ਤੇ ਸਾਰੀਆਂ 2000 ਵਾਟ ਦੇ ਵਿੱਚ ਹੀ ਆਉਂਦੀਆਂ ਲਗਭਗ। ਇਸ ਕਰਕੇ ਜਿਹੜੇ ਸਟਾਰ ਦੇ ਵਿੱਚ ਤਾਂ ਆਪਾਂ ਨਹੀਂ ਕਹਿ ਸਕਦੇ ਕੋਈ ਸਟਾਰ ਦੇ ਵਿੱਚ ਫਾਇਦਾ, ਹਾਂ ਬੋਡੀ ਦਾ ਜ਼ਰੂਰ ਫਰਕ ਪੈ ਸਕਦਾ। 5 ਸਟਾਰ ਰੇਟਿੰਗ ਇਹਦੀ ਦਿੱਤੀ ਹੋਈ ਹੈ। ਅੱਗੇ ਮਾਡਲ ਆਪਣੇ ਕੋਲ ਆ ਜਾਂਦਾ ਪ੍ਰੀਮੀਅਰ ਦਾ, ਜਿਹੜਾ ਕਿ ਗਲੈਕਸੀ ਮਾਡਲ ਹੈ। ਇਹਦੇ ਤੇ ਸ਼ੁਰੂ ਹੋ ਜਾਂਦਾ। ਇਹ ਵੀ ਜਿਹੜਾ ਇਹਦਾ ਆਟੋ ਕੱਟ ਹੈਗਾ, ਜਿਹੜਾ ਥਰਮੋਸਟੇਟ ਜਿਵੇਂ ਘਟਾਉਣ ਵਧਾਉਣ ਵਾਲਾ, ਉਹ ਵੀ ਓਪਨ ਲੱਗਿਆ ਹੈਗਾ। ਜਿਹੜਾ ਇਹਦਾ ਟੈਂਕ ਏ, ਜਿਵੇਂ ਮੰਨ ਕੇ ਚੱਲੋ ਇਹਦੀ ਜਿਹੜੀ ਉੱਪਰ ਵਾਲੀ ਸ਼ਾਈਨਿੰਗ ਹੈ, ਇਹਦੇ ਨਾਲੋਂ ਵੱਖਰੀ, ਇਹਦੇ ਬਾਹਰਲੇ ਬੰਨੇ ਆ ਸਾਰੀ ਕਵਰੇਜ ਹੈਗੀ ਆ ਉੱਪਰ, ਇਹਦੇ ਜੇ ਖੋਲ੍ਹਣਾ ਹੋਵੇ ਤੇ ਖੋਲ੍ਹ ਸਕਦੇ ਆ। ਪਰ ਇਹਦਾ ਜਿਹੜਾ ਟੈਂਕ ਹੈਗਾ ਉਹ ਫਿਕਸ ਹੈਗਾ, ਸਾਰਾ ਫਿਕਸ ਟੈਂਕ ਹੈ। ਪਰ ਇਹਦੀ ਜਿਹੜੀ ਸ਼ਾਈਨਿੰਗ ਹੈ, ਜਿਹੜੀ ਇਹਦੀ ਸ਼ੇਪ ਹੈ, ਉਹ ਜਿਵੇਂ ਆਪਾਂ ਕਹਿ ਸਕਦੇ ਹਾਂ ਬਿਲਕੁਲ ਜਿਹੜਾ ਗਲਾਸ ਲਾਈਨ Gyser ਬਣਿਆ, ਅੱਜ ਕੱਲ੍ਹ ਦੀ ਜਿਹੜੀ ਸੀਰੀਜ਼ ਹੈ ਉਹਦੀ ਬਿਲਕੁਲ ਕਾਪੀ ਬਣੀ ਹੋਈ ਆ। ਵਰਕਿੰਗ ਸਾਰੀ ਸੇਮ ਹੈ, ਪਰ ਇਹਦੇ ਵਿੱਚ ਸਰਵਿਸ ਵਾਲਾ ਫੰਡਾ, ਜਿਵੇਂ ਆਪਾਂ ਨੂੰ ਜੇ ਲੋੜ ਪੈਂਦੀ ਆ Gyser ਦੀ ਸਰਵਿਸ ਵਗੈਰਾ, ਉਹ ਕਰਾਉਣੀ ਪੈ ਸਕਦੀ ਆ। ਬਾਕੀ ਉਹ ਪਾਣੀ 'ਤੇ ਡਿਪੈਂਡ ਕਰਦਾ ਹੁੰਦਾ, ਕੋਈ ਵੀ ਆਪਾਂ Gyser ਲੈਂਦੇ ਆ, ਜਿੰਨਾ ਆਪਣਾ ਪਾਣੀ ਸ਼ੁੱਧ ਹੈਗਾ ਓਨਾ ਉਹਦੇ ਵਿੱਚ ਸ਼ੋਰਾ ਘੱਟ ਜਾਂਦਾ ਹੈਗਾ। ਤੇ ਇਹਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਇਹ ਵੀ 5 ਸਟਾਰ ਰੇਟਿੰਗ ਦੇ ਵਿੱਚ ਹੈ ਤੇ ਜਿਹੜੀ ਹੈਲਪਲਾਈਨ ਨੰਬਰ ਇਹਦੇ ਉੱਪਰ ਲੱਗੇ ਹੋਏ ਆ, ਤੇ ਇਹਦੇ ਉੱਪਰ ਜੇ ਕੋਈ ਕੰਪਲੇਂਟ ਵੀ ਆਉਂਦੀ ਹੈਗੀ ਆ ਤੇ ਜਿੰਨੀ ਵੀ ਕੰਪਨੀ ਦੀ ਗਾਰੰਟੀ ਆਪਾਂ ਨੂੰ ਇਹਦੇ ਤੋਂ ਮਿਲ ਜਾਂਦੀ ਹੈ, ਇੱਕ ਗਾਰੰਟੀ ਕਾਰਡ ਆਪਾਂ ਤੁਹਾਨੂੰ ਭਰ ਕੇ ਦੇਵਾਂਗੇ। ਹੁਣ ਇਹ ਤੀਜਾ ਨੰਬਰ ਦਾ ਇਹ Gyser ਹੋ ਗਿਆ। ਆਪਣੇ ਕੋਲ ਅੱਗੇ ਸੀਰੀਜ਼ ਆ ਜਾਂਦੀ ਗਲਾਸ ਲਾਈਨ। ਗਲਾਸ ਲਾਈਨ ਦੇ ਵਿੱਚ ਕੀ ਹੁੰਦਾ, ਜਿੱਥੇ ਬਹੁਤ ਜ਼ਿਆਦਾ ਸ਼ੋਰਾ ਹੁੰਦਾ ਵੀ Gyser ਜਦੋਂ ਆਪਾਂ ਥੋੜ੍ਹਾ ਟਾਈਮ ਚੱਲਦਾ ਤੇ ਕਈਆਂ ਨੂੰ ਸੀਜ਼ਨ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਵਾਰੀ ਸਰਵਿਸ ਕਰਵਾਉਣੀ ਪੈਂਦੀ ਆ। ਰੀਜਨ ਹੁੰਦਾ ਕਿ ਉਹਦੇ ਜਿਹੜੀਆਂ ਪਾਈਪਾਂ ਦੇ ਵਿੱਚੋਂ ਪਾਣੀ ਘੁੰਮ ਕੇ ਆਉਣਾ ਹੁੰਦਾ ਤੇ ਉਹਨਾਂ ਦੇ ਵਿੱਚ ਸ਼ੋਰਾ ਜੰਮ ਜਾਂਦਾ। ਇਸ ਕਰਕੇ ਇਹ ਵਾਲਾ Gyser ਦੇ ਉਹ ਵਾਲਾ ਸਿਸਟਮ ਇਹਦੇ 'ਚ ਅਲੱਗ ਲੱਗਿਆ ਹੁੰਦਾ ਵੀ ਇੱਕ ਵਾਲ ਲੱਗਿਆ ਹੁੰਦਾ, ਜਿਹੜੀ ਪਾਈਪਾਂ ਦੀ ਸਰਵਿਸ ਹੈ ਉਹਦੇ ਵਿੱਚ ਜ਼ਿਆਦਾ ਕਾਰਬਨ ਨਹੀਂ ਜੰਮਦੀ ਹੈਗੀ ਤੇ ਇਹਨੂੰ ਸਰਵਿਸ ਕਰਾਉਣ ਦੀ ਲੋੜ ਬਹੁਤ ਘੱਟ ਪੈਂਦੀ ਹੈਗੀ ਆ। Gyser ਕੋਈ ਵੀ ਸਰਵਿਸ ਦੀ ਲੋੜ ਪੈ ਸਕਦੀ, ਪਰ ਇਹਦੇ ਵਿੱਚ ਓਨੇ ਟਾਈਮ ਜਲਦੀ ਨਹੀਂ, ਕਿਉਂਕਿ ਇਹਦੀ ਪਾਈਪਾਂ ਦਾ ਢਾਂਚਾ ਹੀ ਉਸ ਹਿਸਾਬ ਦਾ ਬਣਿਆ ਹੁੰਦਾ। ਇਹਦੇ ਥੱਲੇ ਵਾਲ ਲੱਗਿਆ ਹੁੰਦਾ, ਅੰਦਰਲੇ ਬੰਨੇ ਇੱਕ ਜਿਵੇਂ ਕਹਿ ਦਈਏ ਰੋਡ ਜਾਂਦੀ ਹੈਗੀ ਹੈ, ਉਹਦੇ ਥਰੂ ਜਿਹੜਾ ਪਾਣੀ ਹੈ ਇਹਦੇ ਵਿੱਚ ਆਉਂਦਾ, ਹੀਟ ਹੋ ਕੇ ਇਹਦੇ ਵਿੱਚ ਡਬਲ ਲੱਗੀ ਹੁੰਦੀ ਹੈ। ਇਸ ਕਰਕੇ ਇਹ ਗਲਾਸ ਲਾਈਨ ਜਿਹੜੀ ਹੈ ਸੀਰੀਜ਼ ਹੈ ਤੇ ਇਹਦਾ ਜਿਹੜਾ ਟੈਂਕ ਅੰਦਰਲੇ ਬੰਨੇ ਬਹੁਤ ਜ਼ਿਆਦਾ ਮਤਲਬ ਮੁਲਾਇਮ ਹੁੰਦਾ, ਜਿਹਦੇ ਨਾਲ ਵੀ ਸ਼ੋਰਾ ਨਹੀਂ ਜੰਮਦਾ ਹੈਗਾ। ਇਹ ਜਿਹੜੀਆਂ ਤਿੰਨੋਂ ਸੀਰੀਜ਼, ਇਹ ਚਾਰੇ ਤਰ੍ਹਾਂ ਦੇ Gyser ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਆਹ ਜਿਹੜਾ ਸਭ ਤੋਂ ਜਿਹੜਾ ਬੜਾ ਬੈਸਟ Gyser ਹੈ, ਇਹਦੀ ਜੇ ਪ੍ਰਾਈਸ ਦੀ ਗੱਲ ਕਰੀਏ ਤੇ ਪ੍ਰਾਈਸ ਜੇ ਤੁਸੀਂ ਮਾਰਕੀਟ ਦੇ ਵਿੱਚ ਜਾਓਗੇ, ਜੇ ਮਹਿੰਗੇ ਤੋਂ ਮਹਿੰਗਾ Gyser ਵੀ ਲਵੋਗੇ, ਉਹਦਾ ਤਾਂ ਕੋਈ ਅੰਤ ਨਹੀਂ, ਕੋਈ 10,000, 12,000, 13,000 ਦੇ ਵਿੱਚ ਵੀ Gyser ਆ ਸਕਦਾ। ਆਮ ਜੇ ਤੁਸੀਂ ਲਓਗੇ ਤਾਂ 6-7 ਹਜ਼ਾਰ ਤੋਂ ਤੁਹਾਨੂੰ 8,000 ਤੋਂ ਘੱਟ ਗਲਾਸ ਲਾਈਨ ਦੇ ਵਿੱਚ Gyser ਨਹੀਂ ਆਏਗਾ। ਇਹ ਜਿਹੜਾ ਤੁਹਾਨੂੰ ਤਕਰੀਬਨ ਤੁਸੀਂ ਮੰਨ ਕੇ ਚੱਲੋ 4500 ਤੋਂ ਲੱਗ ਕੇ ਤੇ 5500 ਦੀ ਰੇਂਜ ਦੇ ਵਿੱਚ ਵਿੱਚ ਜਿਹੜਾ ਤੁਹਾਨੂੰ Gyser ਗਲਾਸ ਲਾਈਨ ਦੇ ਵਿੱਚ ਮਿਲ ਜਾਏਗਾ। ਕਿਉਂਕਿ ਰੇਟ ਆਪਾਂ ਕਨਫਰਮ ਇਸ ਕਰਕੇ ਨਹੀਂ ਕਰ ਸਕਦੇ ਕਿਉਂਕਿ ਇਹਨਾਂ ਦੇ ਵਿੱਚ ਮਾਡਲ ਬਹੁਤ ਹੁੰਦੇ ਆ, ਜਿਹੜੇ ਆਪਣੇ ਕੋਲ ਮਾਡਲ ਹੈ ਉਹਨਾਂ ਦੇ ਹਿਸਾਬ ਨਾਲ ਦੱਸ ਰਹੇ ਆ। ਇਹ ਥੋੜ੍ਹਾ ਜਿਹਾ ਉਸ ਤੋਂ ਸਸਤਾ ਹੈਗਾ ਰੇਟ, ਪਰ ਇਹ ਗਲਾਸ ਲਾਈਨ ਨਹੀਂ ਹੈਗਾ, ਥੋੜ੍ਹਾ ਜਿਹਾ ਘੱਟ, ਤੇ ਫਿਰ ਲਾਸਟ ਦੇ ਵਿੱਚ ਇਹ ਵਾਲਾ Gyser ਆਪਣੇ ਕੋਲ ਆ ਜਾਂਦਾ। ਇਸ ਤੋਂ ਇਲਾਵਾ ਜਿਨ੍ਹਾਂ ਨੇ ਰਸੋਈ ਦੇ ਵਿੱਚ Gyser ਲਗਾਉਣਾ ਹੋਵੇ ਤੇ ਉਹਦੇ ਵਿੱਚ ਲਗਾਉਣ ਵਾਸਤੇ ਵੀ ਆਪਣੇ ਕੋਲ 3 litre ਦੇ ਵਿੱਚ Gyser ਮਿਲ ਜਾਏਗਾ ਤੁਹਾਨੂੰ। ਇਹ ਵੀ ਜਿਹੜਾ ਰੈੱਡ ਸਟਾਰ ਬ੍ਰਾਂਡ ਦਾ ਹੈਗਾ 3 litre ਦੇ ਵਿੱਚ। ਇਹਦੇ ਵਿੱਚ ਜਿਹੜੇ ਐਲੀਮੈਂਟ ਲੱਗਾ ਹੁੰਦਾ ਉਹ 3000 ਵਾਟ ਦਾ ਲੱਗਿਆ ਹੁੰਦਾ, 3 ਕਿਲੋ ਵਾਟ ਦਾ, ਤੇ ਇਹਦੇ ਵਿੱਚ ਨਾਲ ਦੀ ਨਾਲ ਪਾਣੀ ਜਿਹੜਾ ਗਰਮ ਹੋ ਜਾਂਦਾ।
ਬਾਕੀ ਗੱਲ ਕਰਦੇ ਆਂ ਵੀ Gyser ਤੁਹਾਨੂੰ ਕਿਹੜਾ ਲਵਾਉਣਾ ਚਾਹੀਦਾ। Gyser ਦੇ ਵਿੱਚ ਕਈ ਤਰ੍ਹਾਂ ਦੇ ਪਾਣੀ ਗਰਮ ਕਰਨ ਦੀਆਂ ਕਈ ਥਿਊਰੀਆਂ, ਕਈ ਅੱਜ ਕੱਲ੍ਹ ਸੋਲਰ ਵੀ ਚੱਲਦੇ ਹੈਗੇ ਆ, ਕਈ ਜਿਹੜੀ ਭੱਠੀ ਨਾਲ ਵੀ ਪਾਣੀ ਗਰਮ ਕੀਤਾ ਜਾਂਦਾ ਤੇ ਕਈ ਜਿਹੜੇ ਕਹਿੰਦੇ ਗੈਸ ਵਾਲਾ Gyser. ਗੈਸ ਵਾਲਾ ਵੀ ਆਪਣੇ ਕੋਲ ਸੀਰੀਜ਼ ਵਾਲਾ ਵੀ Gyser ਹੈਗਾ, ਪਰ ਜੇ ਦੇਖਿਆ ਜਾਵੇ ਆਮ ਜਿਹੜੇ ਘਰਾਂ ਦੇ ਵਿੱਚ ਮੰਨ ਲਓ ਵੀ ਤੁਸੀਂ ਮੰਨ ਕੇ ਚੱਲੋ 5-6 ਮੈਂਬਰ ਹੋ ਤੇ ਜਿਹੜੀ ਇਹਦੀ ਬਿਜਲੀ ਦੀ ਖਪਤ ਦੀ ਆਪਾਂ ਗੱਲ ਕਰਦੇ ਹਾਂ, ਉਹ ਆਪਣੇ ਤੇ ਡਿਪੈਂਡ ਕਰਦੀ ਹੈ। ਜਿਵੇਂ ਮੰਨ ਲਓ ਆਪਾਂ ਬਾਥਰੂਮ 'ਚ ਨਹਾਉਣ ਵਾਸਤੇ ਵੜ ਗਏ ਹਾਂ ਤੇ ਜੇ ਆਪਾਂ ਉਹੀ ਪਾਣੀ ਵਾਰ-ਵਾਰ ਡੋਲ੍ਹੀ ਜਾਣਾ, ਗਰਮ ਪਾਣੀ ਜ਼ਿਆਦਾ ਯੂਜ਼ ਕਰਾਂਗੇ ਤੇ ਫਿਰ ਤਾਂ ਬਿਜਲੀ ਨੇ ਤਾਂ ਮਚਣਾ ਹੀ ਮਚਣਾ। ਜੇ ਤੁਸੀਂ ਨੋਰਮਲ ਨਹਾਉਣ ਦੇ ਹਿਸਾਬ ਨਾਲ ਬਿਜਲੀ ਦੇ ਮਤਲਬ ਪਾਣੀ ਨੂੰ ਤੁਸੀਂ ਵਰਤਦੇ ਹੋ ਤੇ ਪਾਣੀ ਦੀ ਇੰਨੀ ਜ਼ਿਆਦਾ, ਬਿਜਲੀ ਦੀ ਇੰਨੀ ਜ਼ਿਆਦਾ ਖਪਤ ਨਹੀਂ ਹੋਵੇਗੀ। ਕਾਰਨ ਕਿ ਹੁਣ ਮੰਨ ਕੇ ਚੱਲੋ ਵੀ ਪੰਜਾਬ ਦੇ ਵਿੱਚ ਤਾਂ 600 ਯੂਨਿਟ ਜਿਹੜੀ ਉਹ ਮਾਫ ਹੈਗੀ ਆ। ਆਪਣੇ ਘਰੇ ਜਿੰਨਾ ਘਰ ਦਾ ਲੋਡ ਏ ਉਹ ਮਿਲਾ ਕੇ Gyser ਲੱਗਿਆ, ਵਾਸ਼ਿੰਗ ਮਸ਼ੀਨ ਚੱਲਦੀ ਆ, ਫਰਿੱਜ ਚੱਲਦੀ ਆ ਤੇ 600 ਯੂਨਿਟ ਤੋਂ ਉੱਪਰ ਨਹੀਂ ਜਾਂਦਾ ਹੈਗਾ। ਸੋ ਇਸ ਕਰਕੇ ਜੇ ਤੁਹਾਨੂੰ ਲੱਗਦਾ ਜਿਹੜਾ ਸੇਫ ਹੈ, ਜਿਹੜਾ ਬਿਜਲੀ ਵਾਲਾ Gyser, ਉਹ ਜ਼ਿਆਦਾ ਸੇਫ ਹੈ ਗੈਸ ਵਾਲੇ Gyser ਦੇ ਨਾਲੋਂ, ਕਿਉਂਕਿ ਗੈਸ ਵਾਲਾ Gyser ਜਦੋਂ ਆਪਾਂ ਚਲਾਉਣੇ ਕੋਈ ਨਾ ਕੋਈ ਉਹਦੇ ਵਿੱਚ ਦਿੱਕਤ ਆਉਂਦੀ ਰਹਿੰਦੀ, ਕੋਈ ਛੋਟੇ ਛੋਟੇ ਐਰਰ, ਕਈ ਵਾਰੀ ਗੈਸ ਦਾ ਲੈਵਲ ਨਹੀਂ ਬਣਿਆ ਹੈਗਾ, ਪਾਣੀ ਦਾ ਫਲੋ ਨਹੀਂ ਬਣਿਆ ਤੇ ਉਹ ਕੱਟ ਵਗੈਰਾ ਕਰਦੇ ਰਹਿੰਦੇ ਆ। ਤੇ ਇਹਨਾਂ ਦੇ ਵਿੱਚ ਇੱਕ ਐਲੀਮੈਂਟ ਲੱਗਾ ਹੁੰਦਾ, ਇੱਕ ਥਰਮੋਸਟੇਟ ਲੱਗਾ ਹੁੰਦਾ ਜਿਹਦੇ ਤੋਂ ਘਟਾਉਣਾ ਵਧਾਉਣਾ ਹੁੰਦਾ ਤੇ ਇਹਨਾਂ ਦੇ ਮੁਕਾਬਲੇ ਇਹ ਜਿਹੜੀ ਤੁਸੀਂ ਲਗਾ ਕੇ ਨੇ ਤੁਹਾਨੂੰ ਬਹੁਤ ਜ਼ਿਆਦਾ ਸੰਤੁਸ਼ਟੀ ਮਿਲੇਗੀ ਤੇ ਇਹ ਜ਼ਿਆਦਾ ਬੈਸਟ ਰਹੇਗਾ ਤੁਹਾਡੇ ਵਾਸਤੇ ਬਿਜਲੀ ਵਾਲਾ Gyser. ਜਿਹੜੇ ਵੀਰ Gyser ਲੈਣਾ ਚਾਹੁੰਦੇ ਆ, ਜੇ ਆਪਣੇ ਏਰੀਏ ਦੇ ਨੇ, ਆਪਣਾ ਏਰੀਆ ਪੈਂਦਾ ਸ਼ਹਿਰ ਮਖੂ, ਰੇਲਵੇ ਰੋਡ, ਤੇ ਆਪਣੇ ਨਾਲ ਕੰਟੈਕਟ ਕਰ ਸਕਦੇ ਆ। ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲਦਾ ਪਿਆ। ਜੇ ਕਿਸੇ ਨੂੰ ਹੋਰ ਵੀ ਜਾਣਕਾਰੀ ਚਾਹੀਦੀ ਹੋਵੇ ਤੇ ਜਦੋਂ ਮਰਜ਼ੀ ਤੁਸੀਂ ਆਪਣੇ ਨਾਲ WhatsApp ਤੇ ਗੱਲ ਕਰ ਸਕਦੇ ਹੋ, ਕਿਉਂਕਿ ਮੇਰਾ ਮਕਸਦ ਇਹ ਆ, ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਤੁਸੀਂ ਚੀਜ਼ ਹਮੇਸ਼ਾ ਮੇਰੇ ਕੋਲੋਂ ਖਰੀਦੋ, ਤੁਹਾਨੂੰ ਇਸ ਚੀਜ਼ ਦੀ ਜਾਣਕਾਰੀ ਹੋਣੀ ਚਾਹੀਦੀ। ਇਸ ਕਰਕੇ ਮੈਂ ਜਿਹੜੇ ਤੁਹਾਨੂੰ ਵੀਡੀਓ ਬਣਾਈ ਆ, ਤੁਹਾਡੀ ਜਾਣਕਾਰੀ ਵਾਸਤੇ ਦੱਸਿਆ ਵੀ Gyser ਮਹਿੰਗੇ ਤੋਂ ਮਹਿੰਗੇ ਵੀ ਪਏ ਆ ਤੇ ਸਸਤੇ ਤੋਂ ਸਸਤੇ ਵੀ ਪਏ ਆ। ਜੇਕਰ ਬਣਾਈ ਹੋਈ ਤੁਹਾਨੂੰ ਵੀਡੀਓ ਪਸੰਦ ਆਈ, ਇਹਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਆਪਣੇ ਮਿੱਤਰ ਬੇਲੀਆਂ ਦੇ ਵਿੱਚ ਸਾਂਝੀ ਕਰਿਓ ਤੇ ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।